ਬਾਵੇ, ਕਿਹੋ ਜਿਹਾ ਯੁੱਗ ਆ ਗਿਆ ਯਾਰ ਸੋਸ਼ਲ ਮੀਡੀਆ ਦਾ। ਜੇ ਤਾਂ ਇਹਦੇ ਤੇ ਨਾ ਤੁਸੀਂ ਗੱਲਾਂ ਸਹੀ ਕਰਦੇ ਹੋ, ਸੱਚੀਆਂ ਕਰਦੇ ਹੋ, ਉਹਨੂੰ ਲੋਕ ਘੱਟ ਦੇਖਦੇ ਆ, ਮਤਲਬ ਘੱਟ ਪਸੰਦ ਕਰਦੇ ਕਹਿ ਲਓ, ਮਤਲਬ ਹਨਾ। ਤੁਸੀਂ ਗਲਤੀ ਕਰ ਲਓ ਜਾਣ ਬੁੱਝ ਕੇ, ਲੋਕ ਤਾਂ ਗਲਤੀਆਂ ਕਰ ਰਹੇ ਨੇ। ਮੈਂ ਦੱਸਣਾ ਚਾਹੁੰਦਾ ਵੀ ਮੇਰੇ ਤੋਂ ਇੱਕ ਵਾਰ ਵੈਸੇ ਹੀ ਗਲਤੀ ਨਾਲ ਕੋਈ ਉਹ ਤਰੀਕ ਕੋਈ ਗਲਤ ਕਹੀ ਗਈ। ਲੋਕਾਂ ਨੇ ਇਹ ਨਹੀਂ ਦੇਖਿਆ ਬਈ ਗੱਲ ਕੀ ਆ, ਮੁੱਦਾ ਕੀ ਆ, ਦੱਸਣਾ ਕੀ ਚਾਹੁੰਦਾ ਵਾ ਬਾਈ। ਨਾ, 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 ਨਾ। ਥੱਲੇ ਕਮੈਂਟ ਮਤਲਬ ਉਹਨੇ ਹੁਣ ਗੱਲ ਕੀ ਹੋਈ, ਅਸੀਂ ਸ੍ਰੀ ਅਨੰਦਪੁਰ ਸਾਹਿਬ ਨੂੰ ਜਾ ਰਹੇ ਸੀਗੇ, ਇਹ ਪਿਛਲੇ ਸਾਲ ਦੀ ਗੱਲ ਆ, ਕਹਿੰਦਾ ਸੁਣਨ ਵਾਲੀ ਗੱਲ ਆ।
ਗਾਲਾਂ।
ਸ੍ਰੀ ਅਨੰਦਪੁਰ ਸਾਹਿਬ ਨੂੰ ਅਸੀਂ ਜਾ ਰਹੇ ਸੀਗੇ, ਜਦੋਂ ਆਪਾਂ ਨੀਲੋਂ ਦੇ ਪੁਲ ਤੋਂ ਜਾਂਦੇ ਆ, ਨਹਿਰੋਂ ਨਹਿਰ ਰੋਡ ਬਣਿਆ ਹੋਇਆ ਰੋਪੜ ਨੂੰ, ਆਪਣੇ ਰੂਪਨਗਰ ਨੂੰ, ਠੀਕ ਹੈ ਜੀ। ਉੱਥੇ ਨਾ ਰੂਪਨਗਰ ਦੇ ਨੇੜੇ, ਮਤਲਬ ਕਹਿ ਲਓ 5 ਕਿਲੋਮੀਟਰ ਮਗਰ ਨਹਿਰ ਦੇ ਨਾਲ ਚਮਕੌਰ ਸਾਹਿਬ ਲੰਘ ਕੇ ਉੱਥੇ ਮਤਲਬ ਰੋਡ ਖਾਰਾਂ ਪੈ ਕੇ ਟੁੱਟ ਗਈ ਸੀ ਸੜਕ ਸਾਰੀ। ਉਹ ਤਕਰੀਬਨ ਪਤਾ ਆਪਣੇ ਇੱਧਰ ਸਾਰਿਆਂ ਨੂੰ ਹੁਣ ਤਾਂ ਮਤਲਬ। ਤੇ ਉਹ ਗੱਲ ਦਾ ਵੀ ਉਹ ਜਦੋਂ ਅਸੀਂ ਗਏ ਉਦੋਂ ਹਲੇ ਮਤਲਬ ਪਤਾ ਨਹੀਂ ਸੀਗਾ ਆਮ ਹਰ ਇੱਕ ਨੂੰ ਵੀ ਇਸ ਤਰ੍ਹਾਂ ਗੱਲ ਆ। ਜਦੋਂ ਗਏ ਤਾਂ ਰੋਡ ਉਹ ਬਲੌਕ ਬੰਦ, ਉੱਥੋਂ ਵਾਪਸ ਮੁੜਨਾ ਪਿਆ, ਪਿੰਡਾਂ 'ਚ ਜਾਣਾ ਪਿਆ, ਕਾਫੀ ਘੁੰਮ ਘੁਮਾ ਕੇ ਅਸੀਂ ਜਾ ਕੇ ਉੱਥੇ ਰੂਪਨਗਰ ਗਏ, ਰੋਡ ਦੇ ਉੱਪਰ ਵੱਡੇ ਤੇ ਚੜ੍ਹੇ, ਜਿੱਥੋਂ ਆਪਣੇ ਮੋਰਿੰਡੇ ਨੂੰ ਵੀ ਰੋਡ ਨਿਕਲਦਾ। ਚੌਂਕ 'ਚ ਅਸੀਂ ਗੱਡੀ ਰੋਕ ਕੇ ਮੈਂ ਕਿਹਾ ਯਾਰ ਕਿਉਂ ਨਾ ਆਪਾਂ ਬਈ ਇਹ ਚੀਜ਼ ਨੂੰ ਆਪਣਾ, ਚਲੋ ਆਪਣੇ ਕੋਲ ਮਾਧਿਅਮ ਆ ਇੱਕ ਹਨਾ, ਆਪਣੇ ਲੋਕ ਜੁੜੇ ਹੋਏ ਨੇ ਇੱਧਰ ਲੁਧਿਆਣੇ ਜ਼ਿਲ੍ਹੇ ਦੇ ਸਾਰੇ ਜਿਹੜੇ ਜਾਂਦੇ ਨੇ ਸ੍ਰੀ ਅਨੰਦਪੁਰ ਸਾਹਿਬ ਨੂੰ, ਉਹ ਉਹੀ ਰੋਡ ਜਾਂਦਾ, ਮਤਲਬ ਨੀਲੋਂ ਦੇ ਪੁਲ ਤੋਂ ਨਹਿਰੋਂ ਨਹਿਰ ਹੀ।
ਆਪਾਂ ਵੀ ਇੱਕ ਵਾਰ ਉਹ ਟੁੱਟੇ ਦੇ ਪ੍ਰੋਗਰਾਮ ਤੇ ਪਿੰਡਾਂ 'ਚ ਲੰਘ ਕੇ ਗਏ ਸੀ। ਹਾਂ। ਇਹ 2 ਕੁ ਸਾਲ ਦੀ ਗੱਲ ਆ।
ਨਹੀਂ, ਇਹ ਪਿਛਲੇ ਸਾਲ ਦੀ ਗੱਲ ਆ ਜੀ, ਪਿਛਲੇ। ਤੇ ਉਹ ਹੋਇਆ ਕਿ ਇੱਕ ਤਾਂ ਹੁੰਦਾ ਕੁਝ ਸਮੇਂ ਲਈ ਬੰਦ ਰਹਿਣਾ, ਵੀ ਕੋਈ ਸੜਕ ਟੁੱਟ ਗਈ, ਕੋਈ ਮਤਲਬ ਆ ਵੀ ਚਲੋ 10 ਦਿਨ ਲਈ, 5 ਦਿਨ ਲਈ। ਉਹ ਜਿਹੜਾ ਸੀਗਾ ਉਹ 5-7 ਮਹੀਨੇ ਦਾ ਉਹ ਸੀਗਾ ਜੀ, ਵੀ 5-7 ਮਹੀਨੇ ਉਹ ਰੋਡ ਦਾ ਸੀ ਵੀ ਇਹ ਬੰਦ ਹੀ ਰਹੂ, ਕਿਉਂਕਿ ਬਹੁਤ ਜ਼ਿਆਦਾ ਉਹ ਰੋਡ ਖਰ ਕੇ ਉਹ ਹੋ ਗਿਆ ਸੀ, ਚਲਿਆ ਗਿਆ ਸੀਗਾ ਆਪਣੇ ਨਦੀ 'ਚ ਇੱਧਰ ਸਾਈਡਾਂ ਜੀਆਂ ਤੋਂ। ਚਲੋ ਅਸੀਂ ਉੱਥੇ ਖੜ੍ਹ ਕੇ ਮੈਂ ਕਿਹਾ ਵੀ ਆਪਾਂ ਦੱਸ ਦਈਏ, ਜਿਹੜੇ ਲੋਕ ਇੱਧਰੋਂ ਜਾਂਦੇ ਵੀ ਖੱਜਲ ਨਹੀਂ ਹੋਣਗੇ, ਉਹ ਮੋਰਿੰਡੇ ਹੋ ਕੇ, ਸਮਰਾਲਾ ਮੋਰਿੰਡਾ ਹੋ ਕੇ ਹੀ ਆਪਦਾ ਮਤਲਬ ਸ੍ਰੀ ਅਨੰਦਪੁਰ ਸਾਹਿਬ ਤੋਂ ਜ਼ਿਆਦਾ ਸੰਗਤਾਂ ਜਾਂਦੀਆਂ ਨੇ ਇੱਧਰੋਂ। ਮੇਥੋਂ ਨਾ ਕੀ ਹੋਇਆ, ਤਰੀਕ ਕਹੀ ਗਈ, ਜਿਵੇਂ ਉਹ ਮੇਰੇ ਯਾਦ ਆ ਹਲੇ ਵੀ, ਉਦਣ ਸੀਗੀ 16 ਤਰੀਕ, ਇਹ ਕਰੀਬ ਹੋਊ ਉਦੋਂ 2024 ਦੇ ਕੋਈ 9ਵੇਂ ਕੁ ਮਹੀਨੇ ਦੀ ਗੱਲ ਕਹਿ ਲਓ, ਜਾਣੀ ਮੰਨ ਲਓ। ਮੇਰੇ ਤੋਂ 16 ਤਰੀਕ ਕਹੀ ਗਈ, ਤਰੀਕ ਸੀਗੀ ਉਦਣੇ, ਮਤਲਬ ਮੇਰੇ ਤੋਂ 17 ਤਰੀਕ ਕਹੀ ਗਈ, ਤਰੀਕ ਸੀਗੀ 16। ਮੈਂ ਐਂ ਕਹਿਤਾ ਵੀ ਅੱਜ 17 ਤਰੀਕ ਆ ਜੀ, ਐਂ ਹਨਾ, ਤੇ ਸੀਗੀ 16, ਉਦੋਂ ਹੀ ਵੀਡੀਓ ਪਾਤੀ।
ਥੱਲੇ ਜੀ ਵੀਡੀਓ ਚੱਲੀ ਬਹੁਤ ਜ਼ਿਆਦਾ। ਉਹ ਚੱਲੀ ਕਿਵੇਂ? ਥੱਲੇ ਕਮੈਂਟ ਭਈ ਉਹੀ ਤੈਨੂੰ ਪਤਾ ਨਹੀਂ ਅੱਜ ਇੰਨੀ ਤਰੀਕ ਆਏ ਨਹੀਂ, ਕਿਸੇ ਨੇ ਕੀ, ਮਤਲਬ। ਮੈਂ ਕਿਹਾ ਯਾਰ, ਜੋ ਅਸੀਂ ਦੱਸਣਾ ਚਾਹਿਆ ਉਹ ਸੁਣ ਲਓ।
ਉਹ ਤਾਂ ਸੁਣ ਲਓ।
ਤਰੀਕ ਦਾ ਤਾਂ ਕੋਈ ਸੰਬੰਧ ਹੀ ਨਹੀਂ ਸੀ ਉਹ ਗੱਲ ਦੇ ਨਾਲ। ਤਰੀਕ ਤਾਂ ਜੇ 17 ਨਹੀਂ 18 16 ਜੋ ਉਹਦਾ 5-7 ਮਹੀਨੇ ਬੰਦ ਰਹਿਣਾ ਸੀ, ਉਹ ਤੁਹਾਨੂੰ ਦੱਸ ਰਹੇ ਆ।
ਮੇਰਾ ਮੈਸੇਜ ਤਾਂ ਸੁਣੋ, ਮੈਂ
ਹਾਂ ਬਈ, ਇਹ ਨਹੀਂ ਲੋਕ ਦੇਖ ਰਹੇ ਵੀ ਮੁੱਦਾ ਕੀ ਆ, ਗੱਲ ਕਾਹਦੇ ਤੇ ਕਰਨ ਲੱਗੇ ਹੋ ਤੁਸੀਂ ਜਾਂ ਗੱਲ ਕੀ ਕਰਨੀ ਆ। ਇੱਥੇ ਨਾ ਊਈਂ ਲਾ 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 ਤੋਂ ਕਰੀ ਜਾਂਦੇ ਆ ਲੋਕ। ਸੋਸ਼ਲ ਮੀਡੀਆ ਨੂੰ ਵੀ ਬਦਨਾਮ ਕਰਤਾ, ਜਦ ਕਿ ਇੰਨਾ ਵਧੀਆ ਪਲੇਟਫਾਰਮ ਆ ਜਿਹਦੇ ਤੇ ਤੁਸੀਂ ਵਧੀਆ ਗੱਲਾਂ, ਚੰਗੀਆਂ ਗੱਲਾਂ ਦੀ ਸਾਂਝ ਪਾ ਸਕਦੇ ਹੋ, ਹਨਾ? ਮਤਲਬ
ਇਹਦੇ ਤੇ ਐਕਚੁਅਲ ਗੱਲ ਪਤਾ ਕੀ ਆ ਬਲਜੀਤ ਵੀਰ?
ਹਾਂਜੀ।
ਇਹ ਜਿਹੜਾ ਮਾਧਿਅਮ ਹੈ, ਇਹਦੇ ਤੇ ਵਧੀਆ ਗੱਲਾਂ ਨਹੀਂ ਸੁਣਦੇ, ਇਹ ਤੇ ਗਲਤੀਆਂ ਕੱਢਣ ਨੂੰ ਮੂਹਰੇ ਰਹਿੰਦੇ।
ਮੂਹਰੇ ਰਹਿੰਦੇ ਨੇ, ਹਾਂ। ਬੁੱਧੀਜੀਵੀ ਬਹੁਤ ਬੈਠੇ ਨੇ।
ਹਾਂ, ਬੁੱਧੀਜੀਵੀ ਕੀ ਕਹਿਣਗੇ ਵੀ ਇਹ ਕੋਈ ਗਲਤ ਬੋਲਿਆ, ਅਸੀਂ ਉਹਦਾ ਮੁੱਦਾ ਚੱਕੀਏ।
ਮੁੱਦਾ ਚੱਕੀਏ।
ਜੇ ਕੋਈ ਚੰਗਾ ਮੈਸੇਜ ਹੈ, ਉਹਨੂੰ ਨਹੀਂ ਇਹਨਾਂ ਨੇ ਸ਼ੇਅਰ ਕਰਨਾ।
ਸ਼ੇਅਰ ਨਹੀਂ ਕਰਨਾ। ਤੇ ਇੱਕ